ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਕਾਲ ਤਖਤ ਦੇ ਜਥੇਦਾਰ ਨੇ ਬਾਬਾ ਰਣਜੀਤ ਸਿੰਘ Dhadrianwale ਤੇ ਵੱਡੇ ਇਲਜ਼ਾਮ ਲਾਏ ਹੈ ਔਰ ਕਿਹਾ ਹੈ ਕਿ ਇਹਦਾ ਸਿੱਖੀ ਦੇ ਨਾਲ ਕੋਈ ਤਾਲੁਕ ਨਹੀਂ, ਇਹ ਸਿੱਖੀ ਨੂੰ ਬਦਨਾਮ ਕਰਨ ਦਿਆ, ਇਹਨੇ ਪੱਗ ਨੂੰ ਦਾਗ ਲਾਇਆ ਹੈ। ਤੇ ਬਾਬਾ ਰਣਜੀਤ ਸਿੰਘ Dhadrianwale ਨੇ ਉਹਦਾ ਚੈਲੰਜ ਕਬੂਲ ਕਰਦਿਆਂ ਹੋਇਆਂ ਕਿਹਾ ਹੈ ਕਿ ਅਗਰ ਇਹ ਮੇਰੇ ਖਿਲਾਫ ਕੋਈ ਸਬੂਤ ਲੈ ਆਉਣ, ਮੈਨੂੰ ਇਹ ਸਾਬਤ ਕਰ ਦੇਣ ਮੇਰੇ ਉੱਤੇ ਇਹ ਚੀਜ਼ਾਂ, ਤੇ ਭਾਵੇਂ ਮੈਨੂੰ ਗੋਲੀ ਮਾਰ ਦਿਓ, ਮੈਂ ਉਫ ਤੱਕ ਨਹੀਂ ਕਰਾਂਗਾ। ਤੇ ਨਾਲ ਹੀ ਨਾਲ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਦੇ ਬਾਰੇ ਵੱਡੇ ਖੁਲਾਸੇ ਕੀਤੇ ਹੈਗੇ ਆ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਨੇ ਕਈ ਕਈ ਬਾਗੜ ਬਿੱਲੇ ਜੇ ਸੰਪਰਦਾਵਾਂ ਦੇ ਮੁਖੀ। ਕਿਹਦਾ ਕਿਹਦਾ ਜ਼ਿਕਰ ਕਰਦਾ ਮੈਂ? ਬੋਲੋ, ਕਿਹਦਾ ਜ਼ਿਕਰ ਕਰਦਾ ਮੈਂ? ਹਾਂ, ਉਹ ਕਈ ਵੇਖਿਆ ਤੁਸੀਂ ਕਿਵੇਂ ਤੜਫਦੇ ਆ। ਉਹ ਕਹਿੰਦੇ ਜੀ ਇਹ ਗਦਾਰ ਨੇ ਜੀ, ਇਹ ਦੁਸ਼ਟ ਦੁਸ਼ਟ ਨੇ। ਉਹ ਅੱਗ ਲੱਗ ਗਈ ਨਾ ਵੇਖ ਕੇ ਵੀ ਇੱਥੇ ਇਹ ਕੰਮ ਤੁਹਾਡਾ ਸੀ, ਜ਼ਿੰਮੇਵਾਰੀ ਤੁਹਾਡੀ ਸੀ ਇਹ ਕੰਮ ਕਰਨ ਦੀ, ਅੰਮ੍ਰਿਤ ਸੰਚਾਰ ਕਰਾਉਣ ਦੀ, ਗੁਰਮਤਿ ਦਾ ਪ੍ਰਚਾਰ ਕਰਨ ਦੀ, ਪਰ ਤੁਹਾਨੂੰ ਤੇ ਸਰਕਾਰਾਂ ਦੀਆਂ ਚਾਪਲੂਸੀਆਂ ਤੋਂ ਵਿਹਲ ਮਿਲੇ ਤੇ ਤਾਂ ਪ੍ਰਚਾਰ ਕਰੋ। ਸਰਕਾਰਾਂ ਦੀਆਂ ਚਾਪਲੂਸੀਆਂ ਤੋਂ ਟਾਈਮ ਲੱਗੇ, ਵਿਹਲੇ ਹੋਵੋ ਤੇ ਤਾਂ ਤੁਸੀਂ ਗੁਰਮਤਿ ਦਾ ਪ੍ਰਚਾਰ ਕਰੋ। ਇਹ ਕੰਮ ਤੁਹਾਡਾ ਸੀ, ਕੰਮ ਤੁਹਾਡਾ ਸੀ ਪ੍ਰਚਾਰ ਕਰਨ ਦਾ। ਤੇ ਜੇ ਅਸੀਂ ਪ੍ਰਚਾਰ ਕਰਦੇ ਹਾਂ ਤੇ ਦੁਨੀਆ ਭਰ ਵਿੱਚ ਤੁਸੀਂ ਇਹ ਮੈਸੇਜ ਦਿੰਦੇ ਹੋ, ਇਹ ਜੀ ਦੁਸ਼ਟ ਨੇ, ਇਹ ਜੀ ਪੰਥ ਦੋਖੀ ਨੇ, ਇਹ ਪੰਥ ਨਾਲ ਗਦਾਰ ਗਦਾਰੀਆਂ ਕਰਦੇ ਆ। ਇਹ ਤੇ ਦੁਨੀਆ ਨੂੰ ਪਤਾ, ਸੰਗਤ ਜਾਣਦੀ ਹੈ ਵੀ ਗਦਾਰ ਕੌਣ ਹੈ ਤੇ ਵਫਾਦਾਰ ਕੌਣ ਹੈ। ਇਹ ਸੰਗਤ ਜਾਣਦੀ ਹੈ, ਸਭ ਨੂੰ ਦੱਸਣ ਦੀ ਲੋੜ ਨਹੀਂ, ਕੋਈ ਭੁਲੇਖਾ ਨਹੀਂ ਪਿਆ। ਸਾਰੀ ਦੁਨੀਆ ਨੂੰ ਪਤਾ ਹੈ ਵੀ ਪੰਥ ਨਾਲ, ਕੌਮ ਨਾਲ ਗਦਾਰੀ ਕੌਣ ਕਰ ਰਿਹਾ ਹੈ ਤੇ ਵਫਾਦਾਰੀ ਕੌਣ ਕਰ ਰਿਹਾ, ਇਹ ਸਭ ਪਤਾ ਹੈ। ਅੱਜ ਦੇ ਸਮੇਂ ਵਿੱਚ ਭੁਲੇਖਾ ਨਹੀਂ ਬਾਬਾ, ਦੁਨੀਆ ਹੀ ਜਾਣਦੀ ਹੈ। ਅਮਰੀਕਾ ਚਲਿਆ ਜਾ ਪੁੱਛ ਜਾ ਕੇ, ਕੈਨੇਡਾ ਚਲਿਆ ਜਾ ਪੁੱਛ ਜਾ ਕੇ, ਪੰਜਾਬ ਦੇ ਕੱਲੇ ਕੱਲੇ ਪਿੰਡ 'ਚ ਜਾ ਕੇ ਪੁੱਛ ਲੈ, ਸਭ ਜਾਣਦੇ ਨੇ ਕਿ ਤੁਹਾਡਾ ਫਰਜ਼ ਬਣਦਾ ਸੀ, ਵੱਡੀਆਂ ਜਥੇਬੰਦੀਆਂ ਸੀ, ਬਜਟ ਵੱਡੇ ਵੱਡੇ ਸੀ ਤੁਹਾਡੇ। ਤੇਰੇ ਪੱਗ ਤੇ ਜਿਹੜੀ ਸਿਰ ਤੇ ਪੱਗ ਬੰਨੀ ਫਿਰਦਾ ਨਾ, ਪੱਗਾਂ ਦੀ ਗੱਲ ਕਰਦਾ ਵੀ ਰੰਗ ਬਦਲ ਲਏ ਜੀ, ਦਸਤਾਰਾਂ ਬਦਲ ਲਈਆਂ। ਇਹ ਪੱਗ ਰੰਗ ਭਾਵੇਂ ਚਿੱਟਾ ਤੇ ਭਾਵੇਂ ਹੋਵੇ ਨੀਲਾ ਤੇ ਭਾਵੇਂ ਹੋਵੇ ਹਰਾ, ਭਾਵੇਂ ਜਿਹੜਾ ਮਰਜ਼ੀ ਦਸਤਾਰ ਦਾ ਰੰਗ ਹੋਵੇ, ਪਰ ਸਤਿਗੁਰ ਦੀ ਕਿਰਪਾ ਨਾਲ ਅਜੇ ਤੱਕ ਪੱਗ ਤੇ ਦਾਗ ਨਹੀਂ ਲੱਗਿਆ।
ਸਤਿ ਸ੍ਰੀ ਅਕਾਲ।
ਜਿੱਦਣ ਇਹਦੇ ਤੇ ਦਾਗ ਲੱਗੇਗਾ, ਗੋਲੀ ਮਾਰ ਦਿਓ, ਗੋਲੀ, ਸਟੇਜ ਤੇ ਚੜ੍ਹਨਾ ਬੰਦ ਕਰ ਦਿਆਂਗਾ, ਗੋਲੀ ਮਾਰ ਦਿਓ ਜਿੱਦਣ ਦਾਗ ਲੱਗ ਜਾਏ।
ਮੈਂ ਤੇ ਸਟੇਜ ਤੇ ਅੱਜ ਵੀ ਕਹਿ ਰਿਹਾ, ਇਹ ਮੈਂ ਬਹੁਤ ਖੁੱਲੇ ਦਿਲ ਨਾਲ ਅੱਗੇ ਵੀ ਬਹੁਤ ਵਾਰ ਇਹ ਬੇਨਤੀ ਕੀਤੀ ਹੈ, ਆ ਜਥੇ ਵਾਲੇ ਸਿੰਘ ਜਿੰਨੇ ਬੈਠੇ ਆ, ਜਿਹਦੇ ਕਰੈਕਟਰ ਵਿੱਚ ਘਾਟ ਹੈ ਮੇਰੇ ਸਾਹਮਣੇ ਸਬੂਤ ਲੈ ਆਓ, ਉਸੇ ਵੇਲੇ ਆਪਣੇ ਜਥੇ ਚੋਂ ਕੱਢ ਕੇ ਬਾਹਰ ਮਾਰਾਂਗਾ, ਚੱਲ ਇੱਥੋਂ ਤੂੰ ਸਾਡਾ ਕੁਝ ਨਹੀਂ ਲੱਗਦਾ। ਜਿੰਨੇ ਪ੍ਰਚਾਰਕ ਮੇਰੇ ਨਾਲ ਵੀਰ ਪ੍ਰਚਾਰ ਕਰਦੇ ਆ, ਜਿਸ ਦਿਨ ਇਹ ਜਥਾ ਬਣਿਆ ਸੀ ਉਹ ਦਿਨ ਮੈਂ ਸਟੇਜ ਤੇ ਬੇਨਤੀ ਕੀਤੀ ਸੀ, ਜਿੱਦਣ ਤੁਹਾਨੂੰ ਲੱਗਦਾ ਹੈ ਵੀ ਇਸ ਬੰਦੇ ਦੇ ਕਰੈਕਟਰ 'ਚ ਘਾਟ ਹੈ ਤੇ ਇਹਨਾਂ ਦੀ ਸਟੇਜ ਤੇ ਬੈਠਾ ਹੈ, ਮੈਨੂੰ ਸਬੂਤ ਲਿਆ ਦੀ, ਦੋ ਮਿੰਟ ਵਿੱਚ ਉਹਨੂੰ ਅਸਥਾਨ ਤੋਂ ਬਾਹਰ ਦਾ ਰਾਹ ਵਿਖਾ ਦਿਆਂਗਾ ਵੀ ਚੱਲ ਤੂੰ, ਸਾਡਾ ਕੁਝ ਨਹੀਂ ਲੱਗਦਾ। ਜੇ ਸਾਡੇ ਨਾਲ ਰਹਿਣਾ ਤੇ ਆਪਣਾ ਜੀਵਨ ਬਣਾ ਕੇ ਰੱਖ। ਸਾਡੇ ਬਹੁਤੇ ਸਿੰਘ ਗ੍ਰਸਤੀ ਹੈ, ਵਿਆਹੇ ਹੋਏ ਹੈ, ਉਹ ਰਹਿ ਸਕਦਾ ਹੈ ਜਿਹੜਾ ਠੀਕ ਹੈ, ਜੇ ਤੂੰ ਭਾਈ ਨਹੀਂ ਕਰਾਣਾ, ਪਰ ਵੇਖੀ ਦਾਗ ਨਾ ਲੱਗਣ ਦੇਈ, ਦਾਗ ਨਾ ਲੱਗਣ ਦੇਈ, ਇਸ ਗੱਲ ਦਾ ਖਿਆਲ ਰੱਖੀ। ਤੇ ਸਾਡੇ ਕੋਲ ਕੋਈ ਰਹਿੰਦਾ ਹੈ, ਉਹਦੇ ਜੀਵਨ ਵਿੱਚ ਕੋਈ ਕਮੀ ਹੈ ਤੇ ਸਾਨੂੰ ਦੱਸੋ, ਤੇ ਜਿਹੜਾ ਸਾਡੇ ਕੋਲੋਂ ਤੁਰ ਗਿਆ ਉਹਦੀ ਸਾਡੀ ਜ਼ਿੰਮੇਵਾਰੀ ਨਹੀਂ, ਜਿਹੜਾ ਪਰਮੇਸ਼ਰ ਦਵਾਰ ਚੋਂ ਨਿਕਲ ਗਿਆ ਉਹਦੀ ਜ਼ਿੰਮੇਵਾਰੀ ਨਹੀਂ। ਤੁਸੀਂ ਸਾਲ ਬਾਅਦ ਆ ਕੇ ਮੈਨੂੰ ਕਹੋ ਜੀ ਉਹ ਇਦਾਂ ਕਰਦਾ, ਜਿਹੜਾ ਇੱਥੇ ਨਹੀਂ ਰਹਿਣ ਵਾਲਾ ਉਹਦੀ ਜ਼ਿੰਮੇਵਾਰੀ ਮੇਰੀ ਕੋਈ ਨਹੀਂ। ਪਰ ਮੇਰੇ ਕੋਲ ਰਹਿੰਦਿਆਂ ਕੋਈ ਗਲਤੀ ਕਰਦਾ ਮੇਰੇ ਸਾਹਮਣੇ ਲੈ ਆਓ ਵੀ ਆਹ ਸਬੂਤ ਹੈ, ਇਸ ਬੰਦੇ ਨੇ ਆਹ ਮਾੜਾ ਕੰਮ ਕੀਤਾ ਹੈ, ਆਹ ਗਲਤ ਕੰਮ ਕੀਤਾ ਹੈ, ਨਾਲ ਦੀ ਨਾਲ ਬਾਹਰ ਕੱਢ ਦਿਆਂਗਾ। ਕਰੈਕਟਰ ਦੀ ਗਲਤੀ ਹੋਵੇ ਕੋਈ। ਸਾਡੀਆਂ ਪੱਗਾਂ ਤੇ ਤੇ ਚਲੋ ਮੰਨ ਲਓ ਕੋਈ ਦਾਗ ਲੱਗ ਵੀ ਸਕਦਾ, ਅਸੀਂ ਬੰਨ ਲਈਆਂ, ਪਰ ਤੇਰੀ ਸਿਰ ਦੇ ਉੱਤੇ ਤੇ ਪੱਗ ਬਾਬਾ ਜਰਨੈਲ ਸਿੰਘ ਦੀ ਹੈ। ਸੁਣੋ, ਸੁਣ ਲਿਓ ਗੱਲ, ਉਹ ਬਾਬਾ ਧੁੰਮਿਆ ਤੇਰੇ ਸਿਰ ਤੇ ਪੱਗ ਬਾਬਾ ਜਰਨੈਲ ਸਿੰਘ ਦੀ ਹੈ। ਤੇਰਾ ਫਰਜ਼ ਬਣਦਾ ਸੀ ਪ੍ਰਚਾਰ ਕਰਨ ਦਾ, ਤੂੰ ਬਣਾਉਂਦਾ ਜਥੇ, ਡਟ ਕੇ ਪ੍ਰਚਾਰ ਕਰਦਾ, ਕੋਈ ਆ ਪੰਜਾਬ ਨਸ਼ਿਆਂ ਦੀ ਦਲਦਲ 'ਚ ਫਸਦਾ ਨਾ ਜੇ ਤੇ ਟਕਸਾਲ ਦਾ ਮੁਖੀ ਹੋ ਕੇ ਤੂੰ ਡਟ ਕੇ ਪ੍ਰਚਾਰ ਕਰਦਾ। ਤੈਨੂੰ ਤੇ ਸਰਕਾਰਾਂ ਦੀਆਂ ਚਾਪਲੂਸੀਆਂ ਕਰਨ ਤੋਂ ਵਿਹਲ ਨਹੀਂ, ਚਾਪਲੂਸੀਆਂ ਕਰਨ ਤੋਂ, ਅੱਗੇ ਪਿੱਛੇ ਫਿਰਨ ਫਿਰਨ ਤੋਂ। ਸਰਕਾਰੀ ਸੰਤ ਬਣ ਕੇ ਰਹਿ ਗਿਆ ਸਰਕਾਰੀ ਬਾਬਾ। ਸਰਕਾਰੀ ਬਾਬੇ ਨੇ ਅੱਗੇ ਪਿੱਛੇ ਗੱਡੀਆਂ ਫਿਰਦੀਆਂ ਨੇ ਸਰਕਾਰ ਦੀਆਂ, ਬਾਡੀਗਾਰਡ ਇੱਕ ਗੱਡੀ ਅੱਗੇ ਇੱਕ ਗੱਡੀ ਪਿੱਛੇ, ਜ਼ਮੀਨਾਂ ਤੇ ਕਬਜ਼ੇ ਲੈਣੇ ਆ। ਜਿੱਦਣ ਮੇਰੇ ਨਾਂ ਤੇ ਕਿਤੇ ਤੂੰ ਪੰਜ ਹਜ਼ਾਰ ਰੁਪਏ ਦੀ ਪ੍ਰਾਪਰਟੀ ਬੋਲਦੀ ਵਿਖਾ ਦੇ, ਥੱਲੇ ਲਾ ਦੀ ਸਟੇਜ ਤੋਂ, ਜਿੰਨਾ ਚਿਰ ਜਿਉਣਾ ਇੱਕ ਰੁਪਏ ਦੀ ਪ੍ਰਾਪਰਟੀ ਮੇਰੇ ਨਾਂ ਬੋਲਦੀ ਵਿਖਾਓ। ਸੋ ਸੁਣੋ ਗੱਲ, ਗੱਲ ਗੱਲ ਮੈਂ ਜੋ ਬੇਨਤੀ ਕਰਨੀ ਚਾਹੁੰਦਾ ਉਹਨੂੰ ਸੁਣੋ। ਸੋ ਇਦਾਂ ਦੇ ਲੋਕ ਜਿਹੜੇ ਆ ਬਹੁਤ ਗੁੰਮਰਾਹ ਕਰਦੇ ਆ ਵੀ ਇਹ ਜੀ ਦੁਸ਼ਟ ਨੇ ਜੀ, ਇਹ ਗਦਾਰ ਨੇ ਜੀ, ਕੌਮ ਨਾਲ ਗਦਾਰੀ ਕਰ ਰਹੇ ਆ। ਇੱਕ ਦਿਨ ਪਹਿਲਾਂ ਸਤਾਰਾਂ ਸੌ ਪੰਦਰਾਂ ਪ੍ਰਾਨੀ ਅੰਮ੍ਰਿਤ ਛਕਦੇ ਆ ਤੇ ਅਗਲੇ ਦਿਨ ਉਹ ਸਟੇਜ ਤੇ ਖੜ ਕੇ ਕਹਿੰਦਾ ਇਹਨਾਂ ਦੁਸ਼ਟਾਂ ਨੇ ਗੰਦ ਪਾਤਾ, ਇਹਨਾਂ ਨੇ ਜੀ ਇਦਾਂ ਕਰਤਾ, ਇਹ ਜੀ ਪੱਗਾਂ ਬਦਲ ਬਦਲ ਕੇ ਬੰਨ੍ਹਦੇ ਆ, ਪੱਗਾਂ ਦੇ ਵਿੱਚ ਫਸੇ ਆ।
ਪੱਗਾਂ ਦੇ ਵਿੱਚ ਫਸਿਆ, ਦਸਤਾਰ ਵੇਖਦਾ ਕਦੇ ਵਿਚਾਰ ਵੇਖ, ਵਿਚਾਰ ਵੇਖੋ। ਸੋ ਇਹ ਜਿਹੜੇ ਮੁਖੀ ਨੇ, ਜਿਹੜੇ ਸੰਪਰਦਾਵਾਂ ਦੇ ਟਕਸਾਲਾਂ ਦਾ ਮੁਖੀ ਬਣਿਆ ਫਿਰਦਾ ਹੈ, ਫਰਜ਼ ਇਹਨਾਂ ਦਾ ਬਣਦਾ ਸੀ ਪ੍ਰਚਾਰ ਕਰਨ ਦਾ, ਇਹ ਜ਼ਿੰਮੇਵਾਰੀ ਇਹਨਾਂ ਦੀ ਸੀ, ਕੰਮ ਇਹਨਾਂ ਦਾ ਸੀ, ਪਰ ਇਹਨਾਂ ਨੇ ਇਹ ਪੱਲਾ ਛਡਾ ਲਿਆ। ਇਹ ਕਬਜ਼ੇ ਲੈਣ ਤੁਰੇ ਆ, ਸਰਕਾਰਾਂ ਨਾਲ ਗੱਠ ਜੋੜ ਕੀਤਾ ਹੋਇਆ ਹੈ। ਤੈਨੂੰ ਅਸੀਂ ਵੋਟਾਂ ਪਵਾ ਦਿਆਂਗੇ, ਬਸ ਮੈਨੂੰ ਕਬਜ਼ਾ ਕਰਾ ਦਿਓ, ਆਹ ਗੁਰਦੁਆਰਾ ਵੀ ਮੇਰਾ ਬਣ ਜਾਏ, ਇਹ ਗੁਰਦੁਆਰਾ ਵੀ ਮੇਰਾ ਬਣ ਜਾਏ, ਪੁਰਾਣੇ ਬੰਦੇ ਕੱਢ ਦਿਓ, ਫਲਾਣੇ ਕੱਢ ਦਿਓ, ਆਹ ਕੁਛ ਰਹਿ ਗਿਆ। ਵੱਡੇ ਵੱਡੇ ਕੇਸ ਚੱਲਦੇ ਆ, ਕੋਰਟਾਂ ਕਚਹਿਰੀਆਂ 'ਚ ਤੁਰੇ ਫਿਰਦੇ ਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਜ਼ਰੂਰ ਇਸ ਗੱਲ ਦਾ ਧਿਆਨ ਰੱਖੋ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਅੱਜ ਤੱਕ ਹੋ ਰਹੀਆਂ ਨੇ। ਤੇ ਮੈਂ ਸਰਕਾਰ ਨੂੰ ਵੀ ਕਹਾਂਗਾ, ਸਾਡੇ ਇਮਤਿਹਾਨ ਦਾ ਤੁਸੀਂ ਜਿਹੜਾ ਸਬਰ ਦਾ ਇਮਤਿਹਾਨ ਹੋਰ ਨਾ ਲਓ। ਆ ਕਕਰਾਲੇ ਪਿੰਡ ਦੇ ਵਿੱਚ ਪਿੱਛੇ ਜੇ ਬੇਅਦਬੀ ਹੋਈ ਹੈ, ਉਹ ਕਹਿੰਦੇ ਜੀ ਇਹ ਬੰਦਾ ਪਾਗਲ ਸੀ। ਤੇ ਤੁਸੀਂ ਇੱਕ ਗੱਲ ਸੁਣੋ, ਪਾਗਲ ਬੰਦਾ ਜਿਹੜਾ ਪਿੰਡ ਵਿੱਚ ਪਾਗਲ ਬੰਦਾ, ਮੰਨ ਲਓ ਵੀ ਬੰਦਾ ਪਾਗਲ ਸੀ, ਪਰ ਕਿਸੇ ਬੰਦੇ ਨੇ ਤੇ ਉਹਦੇ ਕੰਨ ਵਿੱਚ ਫੂਕ ਮਾਰੀ ਹੈ, ਪੱਟੀ ਪੜ੍ਹਾਈ ਹੈ ਚੰਗੀ ਤਰ੍ਹਾਂ ਵੀ ਤੂੰ ਜਾਈਂ ਰੁਮਾਲਾ ਚੁੱਕੀ ਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਦੀਂ, ਇਹ ਪੱਟੀ ਤੇ ਪੜ੍ਹਾਈ ਹੈ ਕਿਸੇ ਨੇ। ਬੰਦਾ ਪਾਗਲ ਹੈ, ਚਲੋ ਮੰਨ ਲਓ ਬੰਦਾ ਬਿਲਕੁਲ ਪਾਗਲ ਹੈ, ਉਹਨੂੰ ਕੋਈ ਬੰਦਾ ਕਹਿੰਦਾ ਉਹਦੇ ਸਿਰ 'ਚ ਵੱਟਾ ਮਾਰੀਂ ਤੂੰ, ਇਹ ਤੇ ਕਿਸੇ ਨੇ ਕੰਨ 'ਚ ਫੂਕ ਮਾਰੀ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਾ ਕੇ। ਸੋ ਇੰਟੈਲੀਜੈਂਸੀ ਦੇ ਬੰਦੇ ਵਿੱਚ ਬੈਠੇ ਹੋਣਗੇ, ਸਾਡੀਆਂ ਖਬਰਾਂ ਇਹ ਸਰਕਾਰਾਂ ਤੱਕ ਜ਼ਰੂਰ ਪਹੁੰਚਾਓ ਕਿ ਸਿੱਖਾਂ ਦੇ ਸਬਰ ਦਾ ਹੋਰ ਇਮਤਿਹਾਨ ਨਾ ਲਓ। ਜੇ ਸਰਸੇ ਵਾਲੇ ਦੇ ਪੋਸਟਰ ਦੀ ਰਾਖੀ ਕਰ ਸਕਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਘਟਨਾਵਾਂ ਦੋਸ਼ੀ ਅਜੇ ਤੱਕ ਤੁਹਾਡੇ ਤੋਂ ਲੱਭੇ ਨਹੀਂ ਗਏ। ਸੋ ਦੁੱਖ ਇਸ ਕਰਕੇ ਲੱਗਦਾ, ਬੜੇ ਬੰਦੇ ਕਈ ਇਹ ਵੀ ਕਹਿੰਦੇ ਆ, ਇਹ ਜੀ ਤੁਸੀਂ ਜੀ ਐਦਾਂ ਕਰੋ ਜੀ, ਸੰਗਤ ਤੁਹਾਡੇ ਮਗਰ ਬਹੁਤ ਹੈ। ਸੰਗਤ ਦੀ ਗੱਲ ਨਹੀਂ ਹੁੰਦੀ, ਸੰਗਤ ਨੂੰ ਹੁਣ ਕਿਹੜੇ ਕਿਹਦੇ ਆਪਾਂ ਵਿੱਚ ਟੱਕਰ ਕਿਹਦੇ ਵਿੱਚ ਮਾਰੀਏ, ਲੜੀਏ ਕਿਹਦੇ ਨਾਲ, ਪਹਿਲਾਂ ਪਤਾ ਹੀ ਨਹੀਂ ਲੱਗਦਾ ਬੰਦਾ ਦੋਸ਼ੀ, ਏਜੰਸੀਆਂ ਕਿਹੜੀਆਂ ਨੇ। ਤੇ ਜਦੋਂ ਆਪਾਂ ਕੋਈ ਗਰਮ ਬਿਆਨੀ ਦੇ ਕੇ ਮੈਂ ਆਪਣੇ ਵੀਰਾਂ ਨੂੰ ਕਹਾਂ ਚਲੋ ਐਦਾਂ ਕਰਦੀ, ਕਰੀਏ ਕੀ, ਪਹਿਲਾਂ ਇਹ ਪਤਾ ਤੇ ਲੱਗੇ। ਤੇ ਜੇ ਮੇਰੇ ਕਿਤੇ ਕੋਈ ਕੋਈ ਸ਼ਹੀਦੀ ਹੋ ਗਈ ਜਾਂ ਕੋਈ ਕਿਸੇ ਗੋਲੀ ਗਾਲੀ ਚੱਲ ਜਾਂਦੀ ਹੈ, ਫਿਰ ਦੂਜੇ ਪਾਸੇ ਚੱਲ ਜਾਂਦੇ ਨੇ, ਲੋ ਇਹਨਾਂ ਨੇ ਮਾਵਾਂ ਦੇ ਪੁੱਤ ਮਰਵਾਤੇ, ਮਾਵਾਂ ਦੇ ਪੁੱਤ ਸ਼ਹੀਦ ਕਰਾਤੇ ਜੀ, ਫਿਰ ਅਸੀਂ ਦੂਜੇ ਪਾਸੇ ਚੱਲ ਪੈਂਦੇ ਹਾਂ। ਸੋ ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਹੈ ਵੀ ਜ਼ਰੂਰ ਇਸ ਗੱਲ ਦਾ ਖਿਆਲ ਰੱਖੋ, ਨਾ ਅੱਜ ਤੱਕ ਸਰਕਾਰਾਂ ਕੋਲ ਵਿਕੇ ਆ ਤੇ ਨਾ ਵਿਕਾਂਗੇ। ਇਸ ਗੱਲ ਦਾ ਕੋਈ ਸਬੂਤ ਲੈ ਆਵੇ। ਅਜੇ ਆਪਣੇ ਵੀਰਾਂ ਨੂੰ ਦਸਤਾਰਾਂ ਬਣਾਓ, ਦਮਾਲੇ ਆ। ਕਈ ਵਾਰੀ ਪੱਗ ਬੰਨ੍ਹਦਾ ਨਾ ਕਾਹਲੀ ਕਾਹਲੀ, ਮੈਂ ਮੇਰਾ ਮੈਨੂੰ ਸਗੋਂ ਬਹੁਤਾ ਸ਼ੌਂਕ ਨਹੀਂ, ਮੈਂ ਫਟਾਫਟ ਦਸਤਾਰ ਇਦਾਂ ਹੀ ਲਪੇਟ ਕੇ ਰੱਖਦਾ, ਪੰਜ ਇੱਕ ਮਿੰਟ ਲੱਗਦਾ ਦਸਤਾਰ ਬੰਨ੍ਹਣ ਤੇ। ਤੇ ਜਦੋਂ ਕਦੇ ਦੀਵਾਨ 'ਚ ਜਾਣਾ ਹੁੰਦਾ ਹੈ, ਫਿਰ ਮੈਨੂੰ ਕਈ ਸਿੰਘ ਕਹਿਣਗੇ ਪੱਗ ਬੰਨ੍ਹ ਲਓ ਜੀ, ਚੰਗੀ ਤਰ੍ਹਾਂ ਦਸਤਾਰ ਬੰਨ੍ਹ ਲਓ। ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਉਹ ਯਾਰ ਮੈਨੂੰ ਕਿਹੜਾ ਕਿਸੇ ਨੇ ਵੇਖਣ ਆਉਣਾ, ਵੇਖਣ ਵਾਲਿਆਂ ਨੇ ਆਉਣਾ ਮੈਨੂੰ ਪੱਗ ਬੰਨ੍ਹਣ ਦਾ। ਮੈਂ ਇੱਦਾਂ ਹੱਸਦਾ ਹੁੰਦਾ ਇਹਨਾਂ ਨੂੰ ਵੀ ਮੈਨੂੰ ਵੇਖਣ ਵਾਲਿਆਂ ਨੇ ਆਉਣਾ, ਠੀਕ ਹੈ ਬਸ ਜਿੱਦਾਂ ਦੀ ਬੱਝ ਗਈ ਠੀਕ ਹੈ। ਇਹ ਫਿਰ ਕਹਿਣਗੇ ਨਾ ਬਾਬਾ ਜੀ ਚੱਜ ਤਰ੍ਹਾਂ ਬੰਨ੍ਹ ਲਓ, ਤੁਹਾਡੀ ਪੱਗ ਵੱਲ ਵੇਖ ਕੇ ਕਈ ਪੱਗਾਂ ਬੰਨ੍ਹਣ ਲੱਗ ਜਾਣਗੇ, ਕਈ ਦਸਤਾਰਾਂ ਸਜਾਉਣ ਲੱਗ ਜਾਣਗੇ।
ਕਈ ਦਸਤਾਰਾਂ ਸਜਾਣ ਲੱਗ ਜਾਂਦੇ ਆ। ਤੁਸੀਂ ਇਦਾਂ ਤੁਸੀਂ ਬੰਨੋਗੇ, ਤੁਹਾਨੂੰ ਵੇਖਦੇ ਆ, ਫਿਰ ਵੇਖ ਕੇ ਕਈ ਸਿੰਘ ਪੱਗਾਂ ਬੰਨਣ ਲੱਗ ਜਾਂਦੇ ਆ, ਦਮਾਲੇ ਬੰਨਣ ਲੱਗ ਜਾਂਦੇ ਆ, ਦਸਤਾਰਾਂ ਬੰਨਣ ਲੱਗ ਜਾਂਦੇ ਆ। ਸੋ ਠੀਕ ਹੈ, ਕਦੇ ਮਾਲਕ ਸਾਡੇ ਤੇ ਕਿਰਪਾ ਰੱਖਣ, ਗੁਰੂ ਸਾਹਿਬ ਮਿਹਰ ਰੱਖਣ, ਆ ਦਾਗ ਲੱਗੇ ਨਾ। ਪਰ ਧੁੰਮਿਆ, ਜਿਹੜੀ ਪੱਗ ਤੇਰੇ ਸਿਰ ਤੇ ਹੈ ਨਾ, ਇਹ ਪੱਗ ਕਦੇ ਬਾਬਾ ਜਰਨੈਲ ਸਿੰਘ ਦੇ ਸਿਰ ਤੇ ਵੀ ਵੱਜੀ ਸੀ।
ਸਤਿ ਸ੍ਰੀ ਅਕਾਲ।
ਉਹ ਪੱਗ ਬੇਦਾਗ ਸੀ ਜਿਹਨੂੰ ਤੂੰ ਦਾਗੀ ਬਣਾਤਾ। ਉਹ ਪੱਗ ਦਾਗੀ ਨਹੀਂ ਸੀ, ਉਹ ਪੱਗ ਦਾਗੀ ਨਹੀਂ ਸੀ। ਜਿਹੜੇ ਤੇਰੇ ਤੇ ਦਾਗ ਲੱਗੇ ਨੇ ਨਾ, ਅਮਰੀਕਾ ਜਾ ਕੇ ਪੁੱਛੋ ਨਾ ਲੋਕਾਂ ਨੂੰ, ਅਖਬਾਰਾਂ ਦੀਆਂ ਖਬਰਾਂ ਵੇਖ, ਅਖਬਾਰਾਂ ਮੂੰਹੋਂ ਬੋਲਦੀਆਂ। ਕੀ ਕਿਹਾ ਮੈਂ? ਅਖਬਾਰਾਂ ਮੂੰਹੋਂ ਬੋਲਦੀਆਂ, ਤੇਰੇ ਉਹ ਬੰਦੇ ਬੋਲਦੇ ਆ ਮੂੰਹੋਂ। ਤੂੰ ਆਪਣਾ ਜੀਵਨ ਵੇਖ, ਆਪਣਾ ਕਰੈਕਟਰ ਵੇਖ, ਫੇਰ ਗੱਲ ਕਰੀਂ ਕਿਸੇ ਦੀ ਪੱਗ ਬਾਰੇ। ਸੋ ਇਸ ਕਰਕੇ ਤਕੜੇ ਹੋ ਕੇ ਗੁਰਮਤਿ ਦਾ ਪ੍ਰਚਾਰ ਕਰੋ। ਇਹੋ ਜੇ ਬਾਗੜ ਬਿੱਲਿਆਂ ਦੀ ਕੋਈ ਪਰਵਾਹ ਨਹੀਂ, ਇਹੋ ਜੇ ਹਾਂ ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ ਜੀ। ਨਾ ਨਾ ਨਾ, ਇਹਨਾਂ ਤੋਂ ਨਹੀਂ ਡਰਦੇ, ਇਹਨਾਂ ਤੋਂ ਨਹੀਂ ਡਰਦੇ। ਡਰ ਤੇ ਬਸ ਗੁਰੂ ਗ੍ਰੰਥ ਸਾਹਿਬ ਦਾ ਹੈ, ਇਹਨਾਂ ਤੋਂ ਬਿਨਾਂ ਕਿਸੇ ਤੋਂ ਨਹੀਂ ਡਰਦੇ, ਕਿਸੇ ਤੋਂ ਨਹੀਂ ਡਰਦੇ। ਅਸੀਂ ਤਾਂ ਮੋਟਰਸਾਈਕਲ ਵਾਲੇ ਬਾਬੇ ਤੋਂ ਨਹੀਂ ਡਰੇ, ਪੰਦਰਾਂ ਸਾਲ ਸਤਾਰਾਂ ਸਾਲ ਹੋ ਗਏ ਉਹਦੇ ਵਿਰੁੱਧ ਬੋਲਦੇ ਆ, ਤੇ ਤੇਰੇ ਤੋਂ ਡਰ ਜਾਂਗੇ? ਸਰਕਾਰੀ ਸੰਤ ਤੋਂ, ਸਰਕਾਰੀ ਬਾਬੇ ਤੋਂ, ਤੇਰੇ ਤੋਂ ਡਰ ਜਾਂਗੇ? ਕਬਜ਼ੇ ਕਰਨ ਵਾਲੇ ਤੋਂ? ਤੇਰੀ ਪਰਵਾਹ ਨਹੀਂ ਕਰਦੇ। ਇਸ ਕਰਕੇ ਆਓ ਤਕੜੇ ਹੋ ਕੇ ਗੁਰਮੁਖੋ ਸਾਥ ਦਿਓ, ਸਾਥ ਦਿਓ ਮੇਰੇ ਵੀਰੋ, ਸਾਥ ਦਿਓ, ਤਕੜੇ ਹੋ ਕੇ ਸਾਥ ਦਿਆ ਕਰੋ, ਡਟ ਕੇ ਡਟ ਕੇ ਆਪਣਿਆਂ ਵੀਰਾਂ ਦੇ ਵਿੱਚ ਪ੍ਰਚਾਰ ਕਰੋ। ਹੋਰ ਸਿੰਘ ਆਪਣੇ ਕਾਇਮ ਹੋਣ, ਭਰਾ ਰਲਣ ਸਾਡੇ ਵਿੱਚ, ਭਰਾ ਆਪਣੇ ਪੰਥ ਵਿੱਚ ਰਲਣ, ਅੰਮ੍ਰਿਤਧਾਰੀ।
ਅਕਾਲ ਤਖਤ ਦੇ ਜਥੇਦਾਰ ਨੇ ਬਾਬਾ ਰਣਜੀਤ ਸਿੰਘ Dhadrianwale ਦੇ ਉੱਤੇ ਜਿਹੜੇ ਇਲਜ਼ਾਮ ਲਾਏ ਆ, ਬਾਬਾ ਰਣਜੀਤ ਸਿੰਘ Dhadrianwale ਨੇ ਚੈਲੰਜ ਕੀਤਾ ਹੈ ਕਿ ਅਗਰ ਇਹਨਾਂ ਦੇ ਕੋਲ ਕੋਈ ਸਬੂਤ ਹੈ ਤੇ ਸਾਹਮਣੇ ਲੈ ਕੇ ਆਉਣ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏ। ਇਹ ਸਾਰੀਆਂ ਗੱਲਾਂ ਬੇਬੁਨਿਆਦ ਹੈਗੀਆਂ। ਉਲਟਾ ਬਾਬਾ ਰਣਜੀਤ ਸਿੰਘ Dhadrianwale ਨੇ ਅਕਾਲ ਤਖਤ ਦੇ ਜਥੇਦਾਰ ਨੂੰ Exposed ਕਰ ਦਿੱਤਾ ਹੈ ਕਿ ਅਮਰੀਕਾ ਦੇ ਵਿੱਚ ਇਹਨਾਂ ਦੇ ਨਾਲ ਕੀ ਭਾਣਾ ਵਾਪਰਿਆ, ਔਰ ਦੂਸਰਾ ਇਹ ਕਿ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈ, ਇਹ ਹੁਣ ਸਰਕਾਰੀ ਜਥੇਦਾਰ ਬਣ ਗਏ ਹੈਗੇ ਹੈ। ਇਹ ਸਰਕਾਰ ਦੇ ਨਾਲ ਮਿਲ ਕੇ ਕਬਜ਼ਾ ਗਰੁੱਪ ਬਣ ਗਏ ਆ, ਮੁਖ਼ਤਲਿਫ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕਰਨ ਡਏ ਹੈਗੇ ਆ। ਬਾਬਾ ਰਣਜੀਤ ਸਿੰਘ Dhadrianwale ਨੇ ਜਿਹੜੇ ਇਹ ਵੱਡੇ ਇਲਜ਼ਾਮਾਤ ਲਾਏ ਅਕਾਲ ਤਖਤ ਦੇ ਜਥੇਦਾਰ ਦੇ ਉੱਤੇ, ਵੀਰੋ ਤੁਸੀਂ ਕਮੈਂਟ ਕਰਕੇ ਦੱਸਿਓ ਇਹ 'ਚ ਕਿੰਨੀ ਸੱਚਾਈ ਹੈ, ਕਿੰਨੀ ਇਹ ਗੱਲ ਹਕੀਕਤ ਤੇ ਮਬਨੀ ਹੈਗੀ ਹੈ। ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।